ਜੇ ਤੁਹਾਡੇ ਘਰੇ ਜੀ AC ਲੱਗਿਆ ਹੋਇਆ ਤਾਂ ਤੁਸੀਂ ਆਹ ਦੋ ਕੰਮ ਜ਼ਰੂਰ ਕਰ ਲਓ, ਸਾਰੀ ਜ਼ਿੰਦਗੀ ਨਜ਼ਾਰੇ ਲਓਗੇ। ਤੁਹਾਨੂੰ ਬਿਜਲੀ ਦਾ ਬਿੱਲ ਵੀ ਬਹੁਤ ਘੱਟ ਆਊਗਾ, ਤੁਹਾਡਾ ਜਿਹੜਾ AC ਹੈ ਉਹ ਕੂਲਿੰਗ ਵੀ ਬਹੁਤ ਜ਼ਿਆਦਾ ਤੇ ਬਹੁਤ ਜਲਦੀ ਕਰੂਗਾ ਤੇ ਤੁਹਾਡੇ AC ਨੂੰ ਕਦੇ ਵੀ ਅੱਗ ਲੱਗਣ ਦਾ ਕੋਈ ਚਾਂਸ ਨਹੀਂ ਪੈਦਾ ਹੋਣਾ। ਜਦੋਂ ਆਪਣਾ ਨਵਾਂ AC mechanic ਲਾ ਕੇ ਜਾਂਦੇ ਨੇ ਜੀ, ਉਸ ਸਮੇਂ ਜਿਹੜੀਆਂ ਆਹ ਪਾਈਪਾਂ ਹੁੰਦੀਆਂ ਨੇ ਗੈਸ ਵਾਲੀਆਂ, ਇਹਨਾਂ ਦੇ ਉੱਪਰ ਇੱਕ ਚੇਪੀ ਲੱਗੀ ਹੁੰਦੀ ਹੈ ਕਾਲੀ, ਜਿਹੜੀ ਚੇਪੀ ਜੀ ਬਹੁਤ ਜਲਦੀ ਲਹਿ ਜਾਂਦੀ ਹੈ ਜਦੋਂ ਇਹ 'ਤੇ ਧੁੱਪ ਪੈਂਦੀ ਹੈ ਜਾਂ ਮੀਂਹ ਦਾ ਪਾਣੀ ਪੈਂਦਾ। ਉਹਦਾ ਪੱਕਾ ਸੋਲਿਊਸ਼ਨ ਕਰਨਾ ਤੁਸੀਂ, ਆਹ ਸਪੰਜ ਹੁੰਦੀ ਹੈ ਗੱਦਿਆਂ ਦੇ ਵਿੱਚ, ਜੇ ਤੁਹਾਡੇ ਘਰੇ ਕੋਈ ਪੁਰਾਣਾ ਗੱਦਾ ਪਿਆ ਤਾਂ ਤੁਸੀਂ ਕੱਟ ਕੇ ਕੱਢ ਲਓ, ਨਹੀਂ ਤੁਸੀਂ ਕਿਸੇ ਸੋਫੇ ਬੈੱਡਾਂ ਵਾਲੀ ਦੁਕਾਨ ਤੋਂ ਥੋੜ੍ਹੀ ਜਿਹੀ ਸਪੰਜ ਲੈ ਆਓ। ਜਿੰਨਾ ਵੀ ਏਰੀਆ ਗੈਸ ਵਾਲੀ ਪਾਈਪ ਦਾ ਤੁਹਾਡੇ ਘਰ ਤੋਂ ਬਾਹਰ ਹੈ, ਜਿਹਦੇ ਉੱਤੇ ਧੁੱਪ ਜਾਂ ਪਾਣੀ ਪੈਂਦਾ, ਉਹਨੂੰ ਤੁਸੀਂ ਇਸ ਤਰੀਕੇ ਨਾਲ ਸਪੰਜ ਚੜ੍ਹਾ ਕੇ ਉੱਤੇ ਚਿੱਟੀ ਟੇਪ ਲਾ ਕੇ ਚੰਗੀ ਤਰ੍ਹਾਂ ਪੈਕ ਕਰ ਦਿਓ। ਇਹ ਪਾਈਪਾਂ ਨੇ ਜਿਹੜੀਆਂ ਗੈਸ ਵਾਲੀਆਂ, ਇਹ ਬਿਲਕੁਲ ਠੰਡੀਆਂ ਰਹਿਣਗੀਆਂ। ਏਸੀ ਤੁਹਾਡਾ ਰੂਮ ਬਹੁਤ ਜਲਦੀ ਠੰਡਾ ਕਰੂਗਾ ਤੇ ਜਿਹੜਾ ਬਿਜਲੀ ਦਾ ਖਰਚਾ ਉਹ ਵੀ ਬਹੁਤ ਜ਼ਿਆਦਾ ਘੱਟ ਹੋਊਗਾ ਇਹ ਚੀਜ਼ ਨਾਲ, ਤੇ ਅੱਗ ਲੱਗਣ ਦਾ ਤਾਂ ਕੋਈ ਚਾਂਸ ਹੀ ਨਹੀਂ ਹੋਣਾ, ਠੀਕ ਹੈ। ਆਹ ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹਨੂੰ ਢੱਕ ਦੇਣਾ ਤੇ ਉਸ ਤੋਂ ਬਾਅਦ ਆਪਾਂ ਨੂੰ ਚਾਰ ਪਾਈਪਾਂ ਦੇ ਟੁਕੜੇ ਚਾਹੀਦੇ ਨੇ, ਜਿਹੜਾ ਦੂਸਰਾ ਕੰਮ ਕਰਨਾ। ਛੋਟੀਆਂ ਪਾਈਪਾਂ ਤੇ ਉਹਨਾਂ ਦੇ ਪਾਈਪਾਂ ਦੇ ਉੱਤੇ ਚੜਾਉਣੀਆਂ ਨੇ ਇਸ ਤਰੀਕੇ ਨਾਲ ਆਪਾਂ ਐਲਬੋਆਂ, ਜਿਹੜੀਆਂ ਐਲ ਟਾਈਪ ਜੇ ਬਣੀਆਂ ਹੁੰਦੀਆਂ ਨੇ। ਇਹਨਾਂ ਨੂੰ ਆਪਾਂ ਨੇ ਜਿਹੜਾ ਸਟੈਂਡ ਹੁੰਦਾ ਏਸੀ ਦਾ, ਉਹਦੇ ਵਿੱਚ ਨਟ ਹੁੰਦੇ ਨੇ, ਮੰਨ ਕੇ ਚੱਲੋ ਵੀ ਹੋਲ ਸੁਰਾਖ ਦਿੱਤੇ ਹੁੰਦੇ ਨੇ, ਨਟ ਉਹਦੇ ਵਿੱਚ ਹੁੰਦੇ ਵੀ ਨੇ, ਨਹੀਂ ਹੈਗੇ ਤਾਂ ਤੁਸੀਂ ਪਾ ਲਿਓ ਘਰੋਂ। ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਫਿੱਟ ਕਰ ਦਾਂਗੇ ਚਾਰੇ ਪਾਈਪਾਂ ਨੂੰ, ਚਾਰੇ ਕੋਨਿਆਂ ਦੇ ਉੱਤੇ ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਟਾਈਟ ਕਰ ਦਾਂਗੇ। ਇਹ ਕੰਮ ਕਰਨਾ ਏਸੀ ਦੇ ਉੱਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਨਹੀਂ ਤਾਂ ਤੁਹਾਡੇ ਏਸੀ ਨੂੰ ਬਹੁਤ ਜ਼ਿਆਦਾ ਖਤਰਾ ਹੈ ਅੱਗ ਲੱਗਣ ਦਾ, ਕਿਉਂਕਿ ਗਰਮੀ ਦਾ ਟੈਂਪਰੇਚਰ ਇਸ ਵਾਰ ਬਾਹਲਾ ਜ਼ਿਆਦਾ ਵੱਧ ਰਿਹਾ, ਸਾਵਧਾਨੀਆਂ ਕਹਿ ਰਹੇ ਨੇ, ਠੀਕ ਹੈ, ਮੌਸਮ ਵਿਭਾਗ ਵਾਲੇ ਵੀ ਵੀ ਬਚ ਕੇ ਰਹੋ, ਬਹੁਤ ਜ਼ਿਆਦਾ ਟੈਂਪਰੇਚਰ ਤੇਜ਼ ਹੈ। ਚਾਰੇ ਪਾਈਪਾਂ ਨੂੰ ਇਸ ਤਰੀਕੇ ਨਾਲ ਆਪਾਂ ਚਾਰੇ ਖੂੰਜਿਆਂ ਦੇ ਵਿੱਚ ਲਾ ਦਾਂਗੇ। ਇਹਦੇ ਵਿੱਚ ਸੁਰਾਖ ਦਿੱਤੇ ਹੁੰਦੇ ਨੇ ਸਟੈਂਡ ਦੇ ਵਿੱਚ, ਤੁਸੀਂ ਇਸ ਤਰੀਕੇ ਨਾਲ ਲਾ ਦੇਣੀਆਂ ਨੇ ਆਹ ਸ਼ੇਪ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਕਰਨਾ ਕੀ ਹੈ, ਫੇਰ ਆਪਾਂ ਨੂੰ ਐਲਬੋਆਂ ਚਾਹੀਦੀਆਂ ਨੇ ਐਲ ਟਾਈਪ ਇਸ ਤਰੀਕੇ ਨਾਲ, ਠੀਕ ਹੈ। ਆਹ ਮੋੜ ਜੇ ਚਾਹੀਦੇ ਨੇ ਆਪਾਂ ਨੂੰ, ਇਹ ਆਪਾਂ ਪਾ ਲਾਂਗੇ ਚਾਰੇ ਪਾਈਪਾਂ ਦੇ ਖੂੰਜਿਆਂ ਦੇ ਵਿੱਚ। ਦੋ ਪਾਈਪਾਂ ਆਪਾਂ ਹੋਰ ਖੜੀਆਂ ਕਰ ਦਾਂਗੇ ਉੱਪਰਲੇ ਪਾਸੇ। ਇਹ ਆਪਾਂ ਨੇ ਕੰਮ ਕਰਨਾ, ਦੋਨੇ ਏਸੀ ਨੇ ਆਪਣੇ ਘਰੇ ਲੱਗੇ ਹੋਏ, ਦੋਨੇ ਏਸੀਆਂ ਤੇ ਆਪਾਂ ਆਹ ਕੰਮ ਕਰਾਂਗੇ। ਉਹਦੀ ਆਪਾਂ ਨੇ ਪਹਿਲਾਂ ਪਾਈਪ ਢੱਕਤੀ, ਉਸ ਤੋਂ ਬਾਅਦ ਦੂਸਰੇ ਏਸੀ ਤੇ ਪਹਿਲਾਂ ਆਪਾਂ ਆਹ ਕੰਮ ਪੂਰਾ ਕਰ ਦਈਏ। ਇਹਦੇ ਤੇ ਆਪਾਂ ਨੇ ਵਧੀਆ ਟੇਪ ਡਬਲ ਡਬਲ ਲਾਈ ਹੋਈ ਸੀ, ਇਹ ਤੇ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਆਹ ਦੇਖੋ ਜੀ, ਇਸ ਤੋਂ ਬਾਅਦ ਇਹਨੂੰ ਕੱਟ ਲੈਣਾ ਤੁਸੀਂ ਨੇ ਪਾਈਪ ਨੂੰ ਵਿੱਚੋਂ, ਠੀਕ ਹੈ, ਵਿਚਾਲੜਾ ਹਿੱਸਾ ਇਹਦਾ ਇਸ ਤਰੀਕੇ ਨਾਲ ਕੱਟ ਲੈਣਾ। ਇੱਥੇ ਪਾਉਣਾ ਤੁਸੀਂ ਨੇ ਇੱਕ ਟੀ ਪੁਆਇੰਟ। ਇਹ ਸਾਰਾ ਜਿਹੜਾ ਸਮਾਨ ਹੈ ਤੁਹਾਨੂੰ ਮਿਸਤਰੀ ਤੋਂ ਮਿਲੂਗਾ, ਜਿਹੜੇ ਪਾਈਪਾਂ ਦਾ ਕੰਮ ਕਰਦੇ ਨੇ, ਟੂਟੀ ਫਿਟਿੰਗਾਂ ਦਾ ਕੰਮ ਕਰਦੇ ਨੇ, ਉਹ ਦੁਕਾਨ ਤੋਂ ਮਿਲ ਜੂਗਾ। ਦੋਨੇ ਪਾਸੇ ਤੁਸੀਂ ਨੇ ਆਹਮੋ ਸਾਹਮਣੇ ਟੀਆਂ ਪਾ ਲੈਣੀਆਂ ਨੇ ਇਸ ਤਰੀਕੇ ਨਾਲ। ਇਹਦੇ ਵਿੱਚ ਆਪਾਂ ਇੱਕ ਪੈਪ ਦਾ ਟੁਕੜਾ ਪਾ ਦਾਂਗੇ ਲੰਬਾ। ਇਹ ਕੰਮ ਤੁਸੀਂ ਆਪ ਹੀ ਕਰ ਲਿਓ, ਕੋਈ ਮਿਸਤਰੀ ਮੁਸਤਰੀ ਸੱਦਣ ਦੀ ਲੋੜ ਹੈ ਨਹੀਂ। ਜਦੋਂ ਤੁਸੀਂ ਆਹ ਪੂਰੀ ਡੈਮੋ ਬਣੀ ਹੋਈ ਦੇਖ ਲਈ, ਤੁਸੀਂ ਆਪ ਕਹੋਗੇ ਵੀ ਇਹ ਤਾਂ ਮੈਂ ਆਪ ਹੀ ਤਿਆਰ ਕਰ ਦੂੰਗਾ। ਅਲੱਗ-ਅਲੱਗ ਤਰੀਕਿਆਂ ਨਾਲ ਤੁਸੀਂ ਤਿਆਰ ਕਰ ਲਓ, ਕੋਈ ਦਿੱਕਤ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ। ਆਪਣਾ ਢਾਂਚਾ ਦੇਖ ਲਓ, ਸਹੀ ਬਣ ਗਿਆ। ਇਸ ਤੋਂ ਬਾਅਦ ਆਪਾਂ ਨੂੰ ਇੱਕ ਬੋਰੀ ਚਾਹੀਦੀ ਹੈ ਜੀ, ਜਿਹੜੀ ਬੋਰੀ ਦੇ ਵਿੱਚ ਰੇਹ ਆਉਂਦੀ ਹੈ ਜਾਂ ਕੋਈ ਕਣਕ ਜਾਂ ਹੋਰ ਕੋਈ ਵੀ ਡੀਏਪੀ ਵਗੈਰਾ ਆਉਂਦੀ ਹੈ। ਉਸ ਤਰੀਕੇ ਨਾਲ ਇਹਨੂੰ ਗੱਟੇ ਨੂੰ ਆਪਾਂ ਨੇ ਖੋਲ੍ਹ ਕੇ ਚੌੜਾ ਕਰ ਲੈਣਾ ਤੇ ਉੱਪਰਲੇ ਪਾਸੇ ਬਣਾਵਾਂਗੇ ਆਪਾਂ ਇਹਦੀ ਛੱਤ, ਕਿਉਂਕਿ ਜੀ ਜਿਹੜਾ ਏਸੀ ਦਾ ਉੱਪਰਲਾ ਕੰਪਰੈਸਰ ਹੈ, ਪੱਖਾ ਹੈ, ਉਹ ਬਹੁਤ ਜ਼ਿਆਦਾ ਗਰਮ ਹੋ ਜਾਂਦਾ। ਗਰਮੀ ਇੰਨੀ ਜ਼ਿਆਦਾ ਪੈਂਦੀ ਹੈ ਵੀ ਬੇਹੱਦ, ਠੀਕ ਹੈ। ਜਦੋਂ ਇਹਦੇ ਉੱਤੇ ਛਾਂ ਰਹੂਗੀ, ਇਹ ਅੰਦਰ ਕੂਲਿੰਗ ਵੀ ਬਹੁਤ ਜਲਦੀ ਕਰੂਗਾ ਤੇ ਬਿਲਕੁਲ ਠੰਡਾ ਵੀ ਰਹੂਗਾ, ਕਿਉਂਕਿ ਏਸੀ ਜਿਹਨੇ ਲਵਾ ਲਿਆ ਉਹਦੇ ਘਰੇ ਤਾਂ ਬਾਰਾਂ, ਪੰਦਰਾਂ, ਸੋਲਾਂ ਘੰਟੇ ਚੱਲਦਾ ਜੀ, ਨਹੀਂ ਰਿਹਾ ਜਾਂਦਾ ਗਰਮੀ ਦੇ ਵਿੱਚ। ਜੇ ਤੁਹਾਡੇ ਘਰੇ ਇੱਕ ਏਸੀ ਲੱਗਿਆ ਹੋਇਆ ਤਾਂ ਕੰਮ ਕਰ ਲਓ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਜੇ, ਕਿਸੇ ਦੇ ਘਰੇ ਅੱਗ ਨਾ ਲੱਗੇ।